ਬਿਗ ਬੌਸ ਫੇਮ ਤੇ ਮਸ਼ਹੂਰ ਅਦਾਕਾਰਾ ਸ਼ਹਿਨਾਜ਼ ਗਿੱਲ ਅੱਜ ਸੱਚਕੜ ਸ਼੍ਰੀ ਦਰਬਾਰ ਸੇ ਵਿਖੇ ਨਤਮਸਤਕ ਹੋਈ ਸ਼ਹਿਨਾਜ਼ ਨੇ ਕਿਹਾ ਕਿ ਉਹ ਆਪਣੀ ਨਵੀਂ ਫਿਲਮ ਦੀ ਲਮ ਇੱਕ ਕੁੜੀ ਲਈ ਵਾਹਿਗੁਰੂ ਤੋਂ ਬਲੇਸਿੰਗ ਲੈਣ ਆਈ ਹੈ ਉਸਨੇ ਕਿਹਾ ਕਿ ਮੈਂ ਚਾਹੁੰਦੀ ਹਾਂ ਵਾਹਿਗੁਰੂ ਸਾਡੀ ਫਿਲਮ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਹ ਸੁਪਰ ਡੂਪਰ ਹਿੱਟ ਹੋਵੇ ਫਿਲਮ 1950 ਤੋਂ 2025 ਤੱਕ ਦਾ ਸਫ਼ਰ ਦਰਸਾਉਂਦੀ ਹੈ ਜਿਸ ਵਿੱਚ ਭਾਵਨਾ ਇਤਿਹਾਸ ਅਤੇ ਆਧੁਨਿਕ ਸਮਾਜ ਦੇ ਰੰਗ ਹਨ ਸ਼ਹਿਨਾਜ਼ ਨੇ ਦੱਸਿਆ ਕਿ ਚੰਡੀਗੜ੍ਹ ਦੇ ਵਿਦੇਸ਼ਾਂ ਵਿੱਚ ਕੀਤੀ ਗਈ ਸ਼ੂਟਿੰਗ ਦੌਰਾਨ ਪੰਜਾਬ ਦੇ ਲੋਕਾਂ ਨੇ ਖੂਬ ਸਹਿਯੋਗ ਦਿੱਤਾ ਪਹਿਲਾ ਫਿਲਮ 19 ਤੰਬਰ ਨੂੰ ਆਉਣੀ ਸੀ ਹੁਣ 31 ਅਕਤੂਬਰ ਨੂੰ ਰਿਲੀਜ਼ ਹੋਵੇਗੀ ਸ਼ਹਿਨਾਜ਼ ਨੇ ਸਭ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਇਸ ਫਿਲਮ ਨੂੰ ਪਿਆਰ ਤੇ ਸਹਿਯੋਗ ਦੇਣ ਬਹੁਤ ਖੁਸ਼ੀ ਮਿਲਦੀ ਆ ਤੇ ਮੈਨੂੰ ਬਹੁਤ ਵਧੀਆ ਲੱਗਾ ਸੀ ਪਰਮਾਤਮਾ ਦੀ ਨਗਰੀ ਚ ਆਇਆ ਤੇ ਬਲੇਸਿੰਗਸ ਲੈ ਕੇ ਜਾ ਰਿਹਾ ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਨਵੀਂ ਫਿਲਮ ਆ ਰਹੀ ਹੈ ਤੇ ਉਸਦੇ ਲਈ ਤੁਸੀਂ ਅਰਦਾਸ ਕਰਨੀ ਕੋਲ ਦੀ ਅਰਦਾਸ ਕਰਨੀ ਹੈ ਪੰਜਾਬੀ ਇੰਡਸਟਰੀ ਵੈਸੇ ਵੀ ਬਲੰਦੀਆਂ ਨੂੰ ਫੁਰੀ ਹੈ ਕੋਈ ਵੀ ਇਸ ਸਮੇਂ ਫਿਲਮ ਕਰਵਾਇਆ ਤੇ ਰਿਲੀਜ਼ ਹੋਣ ਜਾ ਰਹੀ ਹੈ ਅਰਦਾਸ ਬਸ ਆਉਣਾ ਬਹੁਤ ਜ਼ਰੂਰੀ ਆ ਬਲੇਸਿੰਗਸ ਲੈਣੀਆਂ ਬਹੁਤ ਜ਼ਰੂਰੀ ਆ ਆਪ ਤੇ ਵਾਹਿਗੁਰੂ ਆਪੀ ਕਿਰਪਾ ਕਰੂਗਾ ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸल्ली ਕਰਕੇ ਆ ਗਏ ਆ ਬਹੁਤ ਪੀਸ ਫੀਲ ਹੋਇਆ ਸਕੂਨ ਫੀਲ ਹੋਇਆ ਹੁਣ ਮੈਂ ਰੈਡੀ ਆ ਆਪਣੀ 26 ਅਕਤੂਬਰ ਨੂੰ बिग बॉस ਦੇ ਵਿੱਚ ਕਹੇ ਸੀ ਕਿਵੇਂ ਦਾ ਤੁਹਾਡਾ ਤਰਕ ਰਿਹਾ ਇਸ ਸਮੇਂ ਤੁਹਾਡਾ ਫਰਦਰ ਵੀ ਕਿਹੜਾ ਹੈ 빅 ਬਾਸਟ ਮੈ ਗਈ ਸੀ ਮੇਰਾ ਸਫਰ ਬਹੁਤ ਵਧੀਆ ਸੀ ਮੈਂ ਚਾਹੁੰਨੀ ਆ ਕਿ ਮੇਰੇ ਭਰਾ ਦਾ ਸਫਰ ਵੀ ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾਂ ਕਰੋ ਆਪਣੇ ਘਰ ਦਾ ਬੰਦਾ ਵਾ ਮੈਂ ਚਾਹੁੰਨੀ ਆ ਅੱਗੇ ਤੱਕ ਜਾਵੇ ਬਸ ਤੁਸੀਂ ਵੋਟਾਂ ਕਰੋ ਜਦੋਂ ਵੀ ਉਹ ਨਾਮਿਨੇਟ ਹੁੰਦਾ ਤੁਸੀਂ ਸਿੰਘੀ ਲਾਈਨ ਦੇ ਵਿੱਚ ਗਏ ਸੀ ਕਿਤੇ ਵੀ ਜੇ ਤੁਸੀਂ ਵੀ ਕੱਟਿਆ ਸੀ ਪਿੱਛੇ ਦੇਖਦਾ ਤੇ ਦੁਬਾਰਾ ਕੋਈ ਗੀਤ ਦੁਬਾਰਾ ਆਉਂਦਾ ਜਗ੍ਹਾ ਤੁਸੀਂ ਬਸ ਤੁਸੀਂ ਦੇਖਦੇ ਜਾਓ ਆਪਾਂ ਨਾ ਸਿੰਗਿੰਗ ਛੱਡਣੀ ਆ ਜਾਂ ਨਾ ਐਕਟਿੰਗ ਛੱਡਣੀ ਆ ਆਪਾਂ ਸਭ ਕਰਨਾ ਜੋ ਜੋ ਆਪਣੇ ਚ ਟੈਲੈਂਟ ਆ ਬਿਲਕੁਲ ਜਿੰਨੇ ਵੀ ਕਲਾਕਾਰ ਨੇ ਕੰਮ ਕੀਤਾ ਕਲਾਕਾਰ ਨੇ ਕਿਤੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਉਹ ਸ਼ੋਅ ਕਰਦੇ ਨੇ ਤਾਂ ਪਿਛਲੇ ਦਿਨੀ ਬੰਗੀਰ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਸੀ ਜਿਸ ਦੇ ਵਿੱਚ ਜਿਹੜੇ ਬੁਰਸਿਕ ਨੌਜਵਾਨ ਨੇ ਉਹਨਾਂ ਨੂੰ ਤਲਵਾਰਾਂ ਪਾਣ ਤੋਂ ਰੋਕਣਾ ਰੋਕਿਆ ਗਿਆ ਅੰਦਰ ਜਾਣ ਨਹੀਂ ਦਿੱਤਾ ਗਿਆ ਕੀ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਸਾਡਾ ਭਾਈਚਾਰਾ ਹੈ ਉਹ ਸਾਡੇ ਲੋਕਾਂ ਨੂੰ ਸਨਵਾਸਤੇ ਹੁੰਦਾ ਜੀ ਇਸ ਕਰਕੇ ਮੈਂ ਕਮੈਂਟ ਬਿਲਕੁਲ ਨਹੀਂ ਕਰ ਸਕਦੀ ਕਿਉਂਕਿ ਮੈਂ ਅੱਲੇ ਇੰਨੀ ਵੱਡੀ ਨਹੀਂ ਹੋਈ ਕਿ ਮੈਂ ਇਸ ਚੀਜ਼ ਤੇ ਕੋਈ ਆਪਣੀ ਟਿੱਪਣੀ ਦੇ ਸਕਾਂ ਸੋ ਮੈਨੂੰ ਵੀ ਪਤਾ ਕੀ ਕਨਸੀ ਕਨਸਕਵੈਂਸੀਸ ਹੋਏ ਚਗੇ ਸੋ ਫਿਲਮ ਕਿੰਨੇ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਫਿਲਮ ਹੋ ਰਹੀ ਹੈ 31 ਅਕਤੂਬਰ ਨੂੰ ਸਾਰੇ ਜਾਣੇ ਦੇਖਣਾ ਪੰਜਾਬ ਵਾਸੀਆਂ ਕੀ ਕਹਿਣਾ ਚਾਹੋਗੇ ਜਿਵੇਂ ਪਹਿਲਾਂ ਪਿਆਰ ਕੀਤਾ ਤੇ ਇਸ ਵਾਰੀ ਮੈਚ ਆਉਣੀ ਆ ਕਿ ਪੰਜਾਬ ਵਾਸਤੇ ਕੀ ਪੰਜਾਬ ਵਾਸਤੇ ਹੀ ਬਣਾਈ ਆ ਪੰਜਾਬ ਪੰਜਾਬ ਦੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਦੇਖ ਕੇ ਆਇਓ ਤੁਹਾਨੂੰ ਬਹੁਤ ਹੀ ਵਧੀਆ ਲੱਗੂਗੀ ਇੱਕ ਫੈਮਿਲੀ ਫਿਲਮ ਬਿਲਕੁਲ ਨਾ ਚੀਜ਼ ਕਿਉਂਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ 1950 ਤੇ 2025 ਦੀ ਸਟੋਰੀ ਆ ਬਹੁਤ ਵਧੀਆ ਲੱਗੂਗਾ ਬਹੁਤ ਪਿਓਰਿਟੀ ਆ ਬਦੇ ਦੇ ਵਿੱਚ ਪੁਰਾਣਾ ਤੇ ਨਵਾਂ ਦੌਰ ਦੋਨੇ ਦੇਖਣ ਨੂੰ ਮਿਲ ਹਾਂਜੀ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਜੀ ਦੇ ਜੈਂਸੀ ਦਾ